ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਫੈਨਸ ਦੇ ਵਿੱਚ ਕੱਲ ਸ਼ਾਮ ਦੀ ਹੀ ਖੁਸ਼ੀ ਦੀ ਲਹਿਰ ਵੇਖੀ ਜਾ ਸਕਦੀ ਹੈ। ਲਗਾਤਾਰ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਸਾਂਝੀ ਕਰਕੇ ਆਪਣੀ ਖੁਸ਼ੀ ਜਤਾ ਰਹੇ ਨੇ ਫੈਨਸ, ਕਿਉਂਕਿ ਸਿੱਧੂ ਮੂਸੇਵਾਲੇ ਦੀ ਟੀਮ ਦੇ ਵੱਲੋਂ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਸਿੱਧੂ ਮੂਸੇਵਾਲੇ ਦੇ ਹੋਲੋਗ੍ਰਾਮ ਥ੍ਰੀ ਡੀ ਤਕਨੀਕ ਰਾਹੀਂ ਟੂਰ ਦਾ ਐਲਾਨ ਕੀਤਾ ਹੈ। ਵੀਹ ਸੌ ਛੱਬੀ ਦੇ ਵਿੱਚ, ਯਾਨੀ ਅਗਲੇ ਸਾਲ, ਇਹ ਜਿਹੜਾ ਟੂਰ ਹੈ ਸਿੱਧੂ ਮੂਸੇਵਾਲੇ ਦਾ, ਹੋਲੋਗ੍ਰਾਮ ਥ੍ਰੀ ਡੀ ਤਕਨੀਕ ਦੇ ਰਾਹੀਂ ਨਜ਼ਰ ਆਵੇਗਾ। ਹਾਲੇ ਤੱਕ ਕੋਈ ਡੇਟ ਅਨਾਉਂਸ ਨਹੀਂ ਕੀਤੀ ਗਈ ਹੈ, ਕੋਈ ਜਗ੍ਹਾ ਅਨਾਉਂਸ ਨਹੀਂ ਕੀਤੀ ਗਈ ਹੈ, ਕੁਝ ਵੀ ਅਨਾਉਂਸ ਨਹੀਂ ਕੀਤਾ ਗਿਆ। ਸਿਰਫ ਇਹ ਇੱਕ ਪੋਸਟ ਜਿਹੜੀ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ, ਇਸ ਤੋਂ ਹੀ ਅਨੁਮਾਨ ਲਗਾਇਆ ਜਾ ਰਿਹਾ ਕਿ ਸਿੱਧੂ ਦਾ ਜਿਹੜਾ ਟੂਰ ਹੈ ਉਹ ਅਨਾਉਂਸ ਕਰ ਦਿੱਤਾ ਗਿਆ। ਪਰ ਟੀਮ ਦੇ ਵੱਲੋਂ ਹਾਲੇ ਤੱਕ ਕੁਝ ਅਜਿਹਾ ਜ਼ਿਕਰ ਨਹੀਂ ਕੀਤਾ ਗਿਆ ਕਿ ਕਿੱਥੇ ਇਹ ਹੋਵੇਗਾ ਜਾਂ ਕਿਹੜੀ ਤਰੀਕ ਨੂੰ ਹੋਵੇਗਾ ਜਾਂ ਕੁਝ ਵੀ ਹਾਲੇ ਨਹੀਂ ਫਾਈਨਲਾਈਜ਼ ਕੀਤਾ ਗਿਆ। ਪਰ ਫੈਨਸ ਦੇ ਵਿੱਚ ਖੁਸ਼ੀ ਦੀ ਲਹਿਰ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਜੇਕਰ ਸਿੱਧੂ ਮੂਸੇਵਾਲੇ ਦੀ ਅਸੀਂ ਗੱਲ ਕਰਦੇ ਹਾਂ ਤੇ ਉਹਨਾਂ ਦੀ ਗਾਇਕੀ ਅੱਜ ਵੀ ਜਿਉਂਦੀ ਆ ਉਹਨਾਂ ਦੇ ਫੈਨਸ ਦੇ ਦਿਲਾਂ ਦੇ ਵਿੱਚ, ਤੇ ਉਹਨਾਂ ਦੇ ਫੈਨਸ ਦੇ ਲਈ ਇੱਕ ਖੁਸ਼ਖਬਰੀ ਇਸੇ ਕਰਕੇ ਹੈ ਕਿ ਕਿਸੇ ਨਾ ਕਿਸੇ ਤਰੀਕੇ ਸਿੱਧੂ ਦੀ ਜਿਹੜੀ ਪ੍ਰੈਜ਼ੈਂਸ ਹੈ ਉਹ ਉਹਨਾਂ ਦੇ ਵਿੱਚ ਮਹਿਸੂਸ ਹੁੰਦੀ ਰਹੇ। ਇਹ ਟੀਮ ਦੇ ਵੱਲੋਂ ਇੱਕ ਜਿਹੜਾ ਤੋਹਫਾ ਉਹਨਾਂ ਦੇ ਫੈਨਸ ਦੇ ਲਈ ਦਿੱਤਾ ਗਿਆ ਹੈ। ਟੀਮ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਇੱਕ ਤਸਵੀਰ ਸਿੱਧੂ ਦੀ ਉਸ ਦੇ ਵਿੱਚ ਨਜ਼ਰ ਆ ਰਹੀ ਹੈ। ਪੋਸਟਰ ਦੇ ਵਿੱਚ ਵਰਲਡ ਟੂਰ ਲਿਖਿਆ ਹੋਇਆ ਹੈ ਤੇ ਵਰਲਡ ਟੂਰ ਦਾ ਜਿਹੜਾ ਨਾਮ ਰੱਖਿਆ ਗਿਆ ਹੈ ਉਹ ਹੈ ਸਾਈਨਡ ਟੂ ਗੋਡ। ਇਹ ਜਿਹੜਾ ਟੂਰ ਹੋਵੇਗਾ ਸਿੱਧੂ ਮੂਸੇਵਾਲੇ ਦਾ, ਇਹ ਜਲਦ ਹੀ ਡੇਟਸ ਜਿਹੜੀਆਂ ਨੇ ਹੋ ਸਕਦੀਆਂ ਕਿ ਟੀਮ ਦੇ ਵੱਲੋਂ ਅਨਾਉਂਸ ਕੀਤੀਆਂ ਜਾਣ। ਸਾਈਨ ਟੂ ਗੋਡ ਵੀਹ ਸੌ ਛੱਬੀ ਵਰਲਡ ਟੂਰ ਜਿਹੜਾ ਹੋਣ ਵਾਲਾ, ਇਸ ਦੇ ਨਾਲ ਹੀ ਮੂਸੇਵਾਲੇ ਦੀ ਟੀਮ ਨੇ ਇੱਕ ਉਤਸ਼ਾਹਜਨਕ ਜਿਹੜਾ ਸੰਕੇਤ ਦਿੱਤਾ ਹੈ ਸਿੱਧੂ ਦੇ ਫੈਨਸ ਨੂੰ। ਮੂਸੇਵਾਲੇ ਦੇ ਜਿੰਨੇ ਵੀ ਚਾਹਣ ਵਾਲੇ ਨੇ ਉਹਨਾਂ ਦੇ ਵਿੱਚ ਖੁਸ਼ੀ ਵੇਖਣ ਨੂੰ ਮਿਲ ਰਹੀ ਹੈ। ਲਗਾਤਾਰ ਸੋਸ਼ਲ ਮੀਡੀਆ ਤੇ ਉਹ ਪੋਸਟਾਂ ਸਾਂਝੀਆਂ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਅਸੀਂ ਇਸ ਸ਼ੋਅ ਦੀ, ਹੁਣ ਤੱਕ ਕੋਈ ਵੀ ਤਾਰੀਖ, ਜਿਹੜੀ ਪਹਿਲਾਂ ਦੱਸ ਚੁੱਕੇ ਹਾਂ ਵੀ ਹਾਲੇ ਤੱਕ ਕੋਈ ਵੀ ਤਾਰੀਖ ਕੋਈ ਅਨਾਉਂਸ ਨਹੀਂ ਕੀਤੀ ਗਈ ਹੈ, ਪਰ ਬਹੁਤ ਸਾਰੇ ਜਿਹੜੇ ਸਿੱਧੂ ਦੇ ਫੈਨਸ ਨੇ ਉਹ ਮੰਨਦੇ ਨੇ ਕਿ ਟੂਰ ਸਿੱਧੂ ਮੂਸੇਵਾਲੇ ਦੇ ਜਿਹੜੇ ਗੀਤ ਅਨਰਿਲੀਜ਼ ਨੇ ਉਹ ਹੋ ਸਕਦੇ ਨੇ, ਜਾਂ ਜਿਹੜੀਆਂ ਫਿਲਮਾਂ ਦਸਤਾਵੇਜ਼ੀ ਨੇ, ਜਾਂ ਡਿਜੀਟਲ ਰੂਪ ਦੇ ਵਿੱਚ ਇਹ ਜਿਹੜਾ ਸ਼ੋਅ ਹੋ ਸਕਦਾ, ਜਿਸ ਦੇ ਵਿੱਚ ਉਹਨਾਂ ਦੇ ਗੀਤ ਏ ਆਰ ਵੀ ਆਰ ਟੈਕਨੋਲੋਜੀ ਜਾਂ ਥ੍ਰੀ ਡੀ ਹੋਲੋਗ੍ਰਾਮ ਰਾਹੀਂ ਦੁਨੀਆ ਦੇ ਸਾਹਮਣੇ ਪੇਸ਼ ਕੀਤਾ ਜਾ ਸਕਦਾ ਹੈ। ਜੇਕਰ ਅਜਿਹਾ ਹੁੰਦਾ ਤਾਂ ਇਹ ਭਾਰਤੀ ਸੰਗੀਤ ਇਤਿਹਾਸ ਵਿੱਚ ਇੱਕ ਨਵੀਂ ਸ਼ੁਰੂਆਤ ਹੋਵੇਗੀ, ਜਿੱਥੇ ਕਿ ਸਿੱਧੂ ਮੂਸੇਵਾਲੇ ਦੀ ਟੀਮ ਦੇ ਵੱਲੋਂ ਇਹ ਅਨਾਉਂਸ ਕੀਤਾ ਗਿਆ ਕਿ ਇੱਕ ਟੂਰ ਜਿਹੜਾ ਹੈ ਉਹ ਸਿੱਧੂ ਮੂਸੇਵਾਲੇ ਦਾ ਵੀਹ ਸੌ ਛੱਬੀ ਦੇ ਵਿੱਚ ਹੋਵੇਗਾ, ਜਿਸ ਦੇ ਵਿੱਚ ਹਾਲੇ ਤੱਕ ਕੋਈ ਤਰੀਕ ਅਨਾਉਂਸ ਨਹੀਂ ਕੀਤੀ ਗਈ ਹੈ, ਪਰ ਜਿਹੜੇ ਫੈਨਸ ਨੇ ਉਹਨਾਂ ਦੇ ਵੱਲੋਂ ਇਹ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਸਿੱਧੂ ਦੇ ਜਿਹੜੇ ਅਨਰਿਲੀਜ਼ਡ ਗੀਤ ਨੇ ਉਹਨਾਂ ਨੂੰ ਥ੍ਰੀ ਡੀ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਸਕਦਾ ਹੈ, ਜਾਂ ਫਿਰ ਜਿਹੜੀਆਂ ਫਿਲਮਸ ਜਾਂ ਸ਼ਾਰਟ ਫਿਲਮਸ ਜਾਂ ਕੁਝ ਵੀ ਉਹਨਾਂ ਦਾ ਅਨਰਿਲੀਜ਼ਡ ਕੰਟੈਂਟ ਹੋਵੇਗਾ, ਦਸਤਾਵੇਜ਼ੀ ਫਿਲਮਾਂ ਜਿਹੜੀਆਂ ਹੋਣਗੀਆਂ ਉਸ ਨੂੰ ਰਿਲੀਜ਼ ਕੀਤਾ ਜਾ ਸਕਦਾ ਹੋਲੋਗ੍ਰਾਮ ਥ੍ਰੀ ਡੀ ਤਕਨੀਕ ਦੇ ਰਾਹੀਂ। ਤੇ ਇੱਕ ਖੁਸ਼ੀ ਦੀ ਲਹਿਰ ਲਗਾਤਾਰ ਫੈਨਸ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ। ਹੁਣ ਅਗਲੀ ਅਨਾਉਂਸਮੈਂਟ ਦੀ ਉਡੀਕ ਜਿਹੜੇ ਫੈਨਸ ਕਰ ਰਹੇ ਨੇ ਕਿ ਸਿੱਧੂ ਦੀ ਟੀਮ ਦੇ ਵੱਲੋਂ ਕਦੋਂ ਅਗਲੀ ਜਿਹੜੀ ਅਨਾਉਂਸਮੈਂਟ ਹੈ ਉਹ ਕੀਤੀ ਜਾਵੇਗੀ, ਉਸ ਅਨਾਉਂਸਮੈਂਟ ਦੇ ਵਿੱਚ ਕੀ ਹੋਵੇਗਾ, ਕੀ ਡੇਟਸ ਅਨਾਉਂਸ ਕੀਤੀਆਂ ਜਾਣਗੀਆਂ, ਲੋਕੇਸ਼ਨ ਅਨਾਉਂਸ ਕੀਤੀ ਜਾਏਗੀ। ਵਰਲਡ ਟੂਰ ਨੂੰ ਲੈ ਕੇ ਕਾਫੀ ਉਤਸ਼ਾਹ ਜਿਹੜਾ ਸਿੱਧੂ ਦੇ ਫੈਨਸ ਦੇ ਵਿੱਚ ਲਗਾਤਾਰ ਨਜ਼ਰ ਆ ਰਿਹਾ ਹੈ। ਸਿੱਧੂ ਦੇ ਫੈਨਸ ਦੇ ਵੱਲੋਂ ਕਾਫੀ ਉਮੀਦਾਂ ਲਗਾਈਆਂ ਜਾ ਰਹੀਆਂ ਨੇ ਕਿ ਕਿਸ ਤਰੀਕੇ ਦਾ ਇਹ ਟੂਰ ਹੋਣ ਵਾਲਾ ਹੈ, ਕਿਉਂਕਿ ਸਿੱਧੂ ਦੀ ਪ੍ਰੈਜ਼ੈਂਸ ਨੂੰ ਜਿਹੜੇ ਉਹਨਾਂ ਦੇ ਫੈਨਸ ਨੇ ਅੱਜ ਵੀ ਫੀਲ ਕਰਦੇ ਨੇ, ਅੱਜ ਵੀ ਉਹਨਾਂ ਦੀ ਗਾਇਕੀ ਜਿਹੜੀ ਹੈ ਉਹ ਫੈਨਸ ਦੇ ਦਿਲਾਂ ਦੇ ਵਿੱਚ ਉਵੇਂ ਹੀ ਰਾਜ ਕਰਦੀ ਹੈ, ਅੱਜ ਵੀ ਜ਼ਿੰਦਾ ਹੈ ਉਹਨਾਂ ਦੀ ਗਾਇਕੀ। ਔਰ ਸਿੱਧੂ ਦੇ ਫੈਨਸ ਜਿਹੜੇ ਨੇ ਲਗਾਤਾਰ ਕੁਝ ਨਾ ਕੁਝ ਸੋਸ਼ਲ ਮੀਡੀਆ ਤੇ ਸਾਂਝਾ ਕਰਦੇ ਹੋਏ ਨਜ਼ਰ ਆਉਂਦੇ ਨੇ। ਪਰ ਜਦ ਦੀ ਇਹ ਪੋਸਟ ਸਿੱਧੂ ਦੀ ਟੀਮ ਦੇ ਵੱਲੋਂ ਉਹਨਾਂ ਦੇ ਪੇਜ ਦੇ ਉੱਪਰ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਵਰਲਡ ਟੂਰ ਲਿਖਿਆ ਗਿਆ ਹੈ, ਸਿੱਧੂ ਦੀ ਤਸਵੀਰ ਨਜ਼ਰ ਆ ਰਹੀ ਹੈ ਤੇ ਉੱਪਰ ਲਿਖਿਆ ਗਿਆ ਹੈ ਸਾਈਨ ਟੂ ਗੋਡ, ਜਿਹੜਾ ਇਹ ਕਨਸਰਟ ਦਾ ਨਾਮ ਹੋਵੇਗਾ, ਵਰਲਡ ਟੂਰ ਹੋਵੇਗਾ। ਪਰ ਦੇਖਣਾ ਇਹ ਹੋਵੇਗਾ ਕਿ ਹੁਣ ਸਿੱਧੂ ਦੀ ਟੀਮ ਦੇ ਵੱਲੋਂ ਅਗਲੀ ਅਨਾਉਂਸਮੈਂਟ ਕੀ ਕੀਤੀ ਜਾਂਦੀ ਹੈ ਤੇ ਕਦ ਇਹ ਟੀਮ ਅਨਾਉਂਸਮੈਂਟ ਦਿੰਦੀ ਹੈ, ਕੁਝ ਵੀ ਅਨਾਉਂਸ ਕੀਤਾ ਜਾਂਦਾ ਹੈ ਜਾਂ ਡੇਟਸ ਹੋ ਸਕਦੀਆਂ ਨੇ ਜਾਂ ਫਿਰ ਸ਼ੋਅ ਦੀ ਜਗ੍ਹਾ ਹੋ ਸਕਦੀ ਹੈ। ਹੁਣ ਅਗਲੀ ਜਿਹੜੀ ਅਨਾਉਂਸਮੈਂਟ ਹੈ ਉਸ ਦੀ ਉਡੀਕ ਹੈ। ਜੋ ਵੀ ਅਨਾਉਂਸਮੈਂਟ ਸਿੱਧੂ ਦੀ ਟੀਮ ਦੇ ਵੱਲੋਂ ਕੀਤੀ ਜਾਵੇਗੀ ਉਹ ਵੀ ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ।